ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਉਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ, ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ। ਬਾਕੀ ਲੋਕ ਜਾਣ ਢੱਠੇ ਖੂਹ 'ਚ, ਜਿੱਥੇ ਮਰਜ਼ੀ ਜਾਣ, ਸਾਡਾ ਚਾਰ ਨੁਕਾਤੀ ਪ੍ਰੋਗਰਾਮ ਹੈ ਬਸ। ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ 'ਚ ਹੈ, ਜੀਜਾ ਨਾਭੇ, ਸਾਲਾ ਨਾਭੇ ਫਿਰਦਾ, ਖਿੰਡਿਆ ਜਿਹਾ ਫਿਰਦਾ ਪਰਿਵਾਰ। ਹੁਣ ਦੇਖਦੇ ਹਾਂ ਕੀ ਕਹਿੰਦਾ। ਉਹ ਨੁਕਸ ਕੱਢਣ ਨੂੰ ਹੀ ਹੈ ਬਸ ਜੰਮੇ, ਬਸ 24 ਘੰਟੇ ਇਸੇ ਗੱਲ 'ਚ ਨੂੰ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ, ਬਸ ਆਹੀ ਕੰਮ ਤੇ ਲੱਗੇ ਆ। ਪਰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਉਹ ਪਰਦਾ ਖੋਲ੍ਹਿਆ ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਓਨਾ ਚਿਰ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕੰਮ ਹੀ ਕਰਦਾ ਰਹੂੰਗਾ। ਮੈਂ ਤਾਂ ਪਬਲਿਕ ਦੇ ਲੇਖੇ ਲੱਗਿਆ ਹੋਇਆ ਹੁਣ। ਉਹਨਾਂ ਦੀ ਰਾਜਨੀਤੀ ਦਾ ਲੋਕਾਂ ਨੂੰ ਹੁਣ ਸਮਝ ਆਈ ਜਾਂਦੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਸਾਰਾ ਕੁਝ ਪਤਾ ਲੱਗ ਜਾਂਦਾ, ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ ਨੇ, ਪਹਿਲਾਂ ਕੀ ਬਿਆਨ ਦਿੱਤਾ ਸੀ, ਹੁਣ ਕੀ ਬਿਆਨ ਦਿੰਦੇ ਆ। ਆਹ ਇਲਾਕਾ ਵੀ ਨਸ਼ੇ ਤੋਂ ਪ੍ਰਭਾਵਿਤ ਸੀ। ਉਹ ਦੇਖੋ ਤਰਨਤਾਰਨ ਵਾਲੀ ਇਲੈਕਸ਼ਨ 'ਚ ਅਕਾਲੀ ਦਲ ਨੇ ਟਿਕਟ ਕਿਹਨੂੰ ਦਿੱਤੀ? ਗੈਂਗਸਟਰ ਦੀ ਸੱਸ ਨੂੰ। ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤਾਂ ਟਿਕਟਾਂ ਦਿੰਦੇ ਨੇ। ਤੇ ਉਹ ਜਿਹੜਾ ਥਾਣੇ ਦੇ ਮੂਹਰੇ ASI ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾਲ ਭੁੰਨਤਾ ਸੀ, ਉਹ ਕਿਹੜੇ ਰਾਜ ਵੇਲੇ ਹੋਇਆ ਸੀ? ਇਹਨਾਂ ਦੇ ਰਾਜ ਵੇਲੇ। ਨਾਭੇ ਵਾਲੀ ਜੇਲ੍ਹ ਬ੍ਰੇਕ ਕਿਹਦੇ ਰਾਜ ਵੇਲੇ ਹੋਈ ਸੀ? ਇਹਨਾਂ ਵੇਲੇ। ਸਮਗਲਰ ਕਿਹਨੇ ਕਿਹਨੇ ਪੈਦਾ ਕੀਤੇ ਸੀ? ਇਹਨਾਂ ਨੇ। ਤੇ ਹੁਣ ਕਹਿੰਦੇ ਅਖੇ ਜੀ ਪੰਜਾਬ 'ਚ ਤਾਂ ਪੁਲਿਸ ਦਾ ਰਾਜ ਹੈ। ਲੈ, ਪੁਲਿਸ ਦਾ ਰਾਜ ਹੋਊਗਾ ਜਦੋਂ ਸਮਗਲਰ ਨੇ, ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ। ਉਹ ਹਰਸਿਮਰਤ ਕੌਰ ਕਹਿੰਦੀ ਹੈ ਤਰਨਤਾਰਨ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ, ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ, ਉਦੋਂ ਨਹੀਂ ਨਾਂ ਜਾਣਦਾ ਸੀ ਕੋਈ। ਉਹ ਸਿੱਧੇ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ, ਥੋੜ੍ਹਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ 2 ਗ੍ਰਾਮ ਆਪਦੇ ਜੋਗਾ ਹੀ ਹੈ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲਾ। ਚਿੱਟੇ ਦਾ ਨਾਂ ਨਹੀਂ ਜਾਣਦੇ ਸੀ। ਯਾਰ, ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕੀ ਬੋਲ ਰਹੇ ਹੋ, ਅੱਗੇ ਜਵਾਬ ਵੀ ਕਿਹਨੇ ਦੇਣਾ ਇਹ ਵੀ ਸੋਚ ਲਿਆ ਕਰੋ, ਫਿਰ ਮੈਂ ਦੇਣਾ ਜਵਾਬ ਅੱਗਿਓਂ। ਬਾਅਦ 'ਚ ਘਰੇ ਲੜਦੇ ਰਹਿੰਦੇ ਇੱਕ ਦੂਜੇ ਨਾਲ ਵੀ ਆਹ ਕਿਉਂ ਬੋਲ ਆਏ ਉੱਥੇ, ਐ ਮੌਕਾ ਐਂ ਬੋਲੀ ਜਾਂਦੇ ਰਹਿੰਦੇ, ਐਵੇਂ ਕੁਛ ਹੀ ਕਹਿ ਦਿੰਦੇ ਯਾਰ, ਵੀ ਲੋਕਾਂ ਨੂੰ ਪਤਾ ਨਹੀਂ ਐਂ ਅਸੀਂ ਕਮਲੇ ਬਣਾ ਲਾਂਗੇ, ਬੁੱਧੂ ਬਣਾ ਲਾਂਗੇ। ਕਿਹਦੇ ਰਾਜ ਵੇਲੇ ਨਸ਼ਾ ਸ਼ੁਰੂ ਹੋਇਆ ਸੀ, ਕਿਹਨੂੰ ਨਹੀਂ ਪਤਾ ਇਹ? ਸੋ ਇਹਨਾਂ ਨੇ ਸਾਡੀ ਜਵਾਨੀ, ਇਹਨਾਂ ਨੇ ਜੜ੍ਹਾਂ 'ਚ ਦਾਤੀ ਪਾਈ ਜਵਾਨੀ ਦੇ। ਸਾਡਾ ਬੁਢਾਪਾ ਇਹਨਾਂ ਨੇ ਰੋਲਿਆ, ਸਾਡਾ ਬਚਪਨ ਇਹਨਾਂ ਨੇ ਰੋਲਿਆ। ਕਹਿੰਦੇ 9ਵੀਂ ਤੱਕ ਕੋਈ ਬੱਚਾ ਫੇਲ ਹੀ ਨਾ ਕਰੋ। ਬਾਦਲ ਸਾਹਿਬ ਦੀ ਬਹੁਤ ਦੂਰ।